ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪਾਵਨ ਬਾਣੀ ਵਿੱਚ ਇਦਾਂ ਦੇ ਸ਼ਬਦ ਆਉਂਦੇ ਆ ਨਾ, ਨਾਨਕ ਕੋਟਨ ਮੈਂ ਕੋ ਨਾਰਾਇਣ ਜਿਹ ਚੀਤ, ਉਦੋਂ ਇਹ ਸਮਝ ਲੈਣਾ ਚਾਹੀਦਾ ਹੈ ਵੀ ਜਿਹਨੂੰ ਪਰਮਾਤਮਾ ਦੀ, ਰੱਬ ਦੀ ਸਮਝ ਹੈ ਨਾ, ਉਹ ਕਰੋੜਾਂ ਵਿੱਚੋਂ ਇੱਕ ਹੈ, ਕਰੋੜਾਂ ਵਿੱਚੋਂ ਇੱਕ ਹੈ। ਤੇ ਜਦੋਂ ਤੁਸੀਂ ਇੱਕ ਰੋਟੀਆਂ ਕਾਰਣਿ ਪੂਰਹਿ ਤਾਲਿ ਆਪ ਪਛਾੜੈ ਧਰਤੀ ਨਾਲ ਉਹਨਾਂ ਲੋਕਾਂ ਦੀ ਗੱਲ ਕਰੋਗੇ ਨਾ, ਉਹ ਕਰੋੜਾਂ ਅਰਬਾਂ ਨੇ ਇੱਥੇ। ਪਰ ਜਦੋਂ ਮੰਨਣ ਵਾਲੇ ਦੀ ਜਾਂ ਸਮਝ ਵਾਲੇ ਦੀ, ਦਲੀਲ ਵਾਲੇ ਦੀ ਗੱਲ ਕਰੋਗੇ, ਉਹ ਕਰੋੜਾਂ ਵਿੱਚੋਂ ਇੱਕ ਹੈ। ਜੇ ਇਹ ਪਾਵਨ ਬਾਣੀ ਦੀਆਂ ਦਲੀਲਾਂ ਤੇ ਤੁਸੀਂ ਯਕੀਨ ਕਰਨਾ। ਹੁਣ ਮੈਂ ਜਿਹੜੀ ਗੱਲ ਕਰਨੀ, ਸਿੱਖ ਕੌਮ ਦੇ ਪ੍ਰਚਾਰਕ, ਮੈਂ ਕਿਸੇ ਹੋਰ ਮਜ਼ਹਬ ਦੀ ਗੱਲ ਨਹੀਂ ਕਰਦਾ, ਮੈਂ ਆਪਣੇ ਮਜ਼ਹਬ ਦੀ ਗੱਲ ਕਰਦਾ, ਜਿਸ ਮਜ਼ਹਬ ਦੇ ਵਿੱਚ ਮੈਂ ਜੰਮਿਆ ਪਲਿਆ। ਸਾਡੀ ਸਿੱਖ ਕੌਮ ਦੇ ਵਿੱਚ 99% ਉਹ ਪ੍ਰਚਾਰਕ ਨੇ ਜਿਹੜੇ ਰੋਟੀਆਂ ਕਾਰਣਿ ਪੂਰਹਿ ਤਾਲਿ ਆਪ ਪਛਾੜੈ ਧਰਤੀ ਨਾਲ, ਇਸ ਅਵਸਥਾ ਦੇ ਮਾਲਕ ਨੇ। ਮਤਲਬ ਜਿਨ੍ਹਾਂ ਦਾ ਕਿਸੇ ਮਜ਼ਹਬ ਨਾਲ, ਧਰਮ ਨਾਲ ਰੋਜ਼ਗਾਰ ਜੁੜਿਆ ਹੋਇਆ ਨਾ, ਤੋਰੀ ਫੁਲਕਾ ਚੱਲਦਾ ਹੈ, ਉਹ ਬੰਦੇ ਕਦੇ ਵੀ ਸੱਚ ਨਹੀਂ ਬੋਲ ਸਕਦੇ, ਕਦੇ ਵੀ ਸੱਚ ਨਹੀਂ ਬੋਲ ਸਕਦੇ। ਤੇ ਮੈਂ ਗੱਲ ਕਰਨੀ ਕੀ ਚਾਹੁੰਦਾ, ਜਿੰਨਾ ਵੀ ਪੰਜਾਬ ਦੇ ਅੰਦਰ ਜਾਂ ਪੂਰੇ ਭਾਰਤ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਡੇਰਾਵਾਦ ਹੈ, ਉਹਨੂੰ ਪੈਦਾ ਕਿਹਨੇ ਕੀਤਾ ਹੈ? ਯਾਨੀ ਕਿ ਜਿਹੜੀ ਬਾਬੇ ਨਾਨਕ ਦੀ ਫਿਲਾਸਫੀ ਹੈ ਨਾ, ਵਿਚਾਰਧਾਰਾ ਹੈ, ਸਿਧਾਂਤ ਹੈ, ਉਹਨੂੰ ਖਤਮ ਕਰਨ ਵਾਸਤੇ ਕੀਤਾ ਹੋਇਆ। ਯਾਨੀ ਕਿ ਗੁਰੂ ਸਾਹਿਬ ਦੇ ਸ਼ਰੀਕ ਬਣ ਕੇ ਇਹ ਬੰਦੇ ਡੇਰਿਆਂ ਦੇ ਵਿੱਚ ਬੈਠੇ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ। ਇਹ ਮੈਂ ਕੋਈ ਲੁਕ ਛਿਪ ਕੇ ਨਹੀਂ ਗੱਲ ਕਹਿ ਰਿਹਾ, ਮੈਂ ਆਪਣੀ ਸਮਝ ਦੇ ਮੁਤਾਬਕ ਕਹਿ ਰਿਹਾ। ਹੋ ਸਕਦਾ ਕੱਲ੍ਹ ਨੂੰ ਕੋਈ ਮੈਨੂੰ ਬਹਾ ਕੇ ਕਹੇ ਵੀ ਇੱਥੇ ਬ੍ਰਹਮ ਗਿਆਨੀ ਵੀ ਹੈਗੇ ਆ, ਹੋਣਗੇ ਜੀ, ਅਸੀਂ ਕਿਸੇ ਨੂੰ ਨਹੀਂ ਰੋਕਦੇ। ਜਿਹੜਾ ਕੋਈ ਬ੍ਰਹਮ ਗਿਆਨੀ ਹੈਗਾ, ਉਹ ਬ੍ਰਹਮ ਗਿਆਨੀ ਬਣ ਕੇ ਰਵੇ, ਅਸੀਂ ਕਿਸੇ ਨੂੰ ਰੋਕਦੇ। ਪਰ ਜਦੋਂ ਪਾਵਨ ਬਾਣੀ ਵਿੱਚੋਂ ਬ੍ਰਹਮ ਗਿਆਨੀ ਸ਼ਬਦ ਦੇ ਅਰਥ ਕਰੋਗੇ ਨਾ, ਬ੍ਰਹਮ ਦੇ ਅਰਥ ਕਰ ਲਓ ਪੂਰਾ ਬ੍ਰਹਿਮੰਡ ਜਾਂ ਪਰਮਾਤਮਾ ਕਰ ਲਓ, ਗਿਆਨੀ ਜਿਹਨੂੰ ਉਸ ਬ੍ਰਹਿਮੰਡ ਬਾਰੇ, ਪਰਮਾਤਮਾ ਬਾਰੇ ਸਮਝ ਹੈ, ਇਹਦੇ ਸੌਖੇ ਅਰਥ ਇਹੀ ਹੈ। ਹੁਣ ਮੰਨ ਲਓ ਗੱਲ, ਜੇ ਕੋਈ ਇੱਥੇ ਬ੍ਰਹਮ ਗਿਆਨੀ ਹੈਗਾ, ਆਪਾਂ ਮੰਨ ਲੈਂਦੇ ਬ੍ਰਹਮ ਗਿਆਨੀ ਹੈਗਾ। ਗੁਰੂ ਪਾਤਸ਼ਾਹ ਕਹਿੰਦੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਗਤ ਦਾ ਮਤਲਬ ਹੁੰਦਾ ਅਵਸਥਾ, ਵੀ ਜਿਹੜਾ ਬ੍ਰਹਮ ਗਿਆਨੀ ਹੈਗਾ ਨਾ, ਉਹਨੂੰ ਕੀ ਬ੍ਰਹਮ ਗਿਆਨੀ ਹੀ ਜਾਣ ਸਕਦਾ। ਇਹ ਸੱਚਾਈ ਹੈ। ਮੰਨ ਲਓ ਗੱਲ ਕਿ ਬ੍ਰਹਮ ਗਿਆਨੀ ਹੈਗਾ, ਤੇ ਜੋ ਬ੍ਰਹਮ ਗਿਆਨੀ ਹੈਗਾ ਉਹਦੀ ਅਵਸਥਾ ਨੂੰ, ਉਸ ਬ੍ਰਹਮ ਗਿਆਨੀ ਨੂੰ ਬ੍ਰਹਮ ਗਿਆਨੀ ਹੀ ਜਾਣ ਸਕਦਾ, ਦੂਜਾ ਨਹੀਂ ਜਾਣ ਸਕਦਾ। ਹੁਣ ਜਿਹੜੇ ਸਾਡੇ ਚਿਮਟਿਆਂ ਵਾਲੇ ਇੱਥੇ ਕਰੋੜਾਂ ਨੇ, ਫਲਾਣਾ ਬ੍ਰਹਮ ਗਿਆਨੀ, ਧਮਕਾ ਬ੍ਰਹਮ ਗਿਆਨੀ, ਮੰਨ ਲਓ ਗੱਲ ਜੇ ਮੈਂ ਕਿਸੇ ਨੂੰ ਕਹਿ ਦਿਆਂ ਵੀ ਫਲਾਣਾ ਬੰਦਾ ਮੇਰੇ ਸਾਹਮਣੇ ਬੈਠਾ ਉਹ ਬ੍ਰਹਮ ਗਿਆਨੀ ਹੈ, ਜੇ ਮੈਂ ਕਿਸੇ ਦਾ ਨਾਂ ਲੈ ਕੇ ਕਹਿ ਦਿਆਂ ਵੀ ਫਲਾਣਾ ਬਾਬਾ ਬ੍ਰਹਮ ਗਿਆਨੀ ਹੈ, ਜੇ ਉਹ ਮੈਨੂੰ ਸਵਾਲ ਕਰਦੇ ਵੀ ਗੁਰੂ ਪਾਤਸ਼ਾਹ ਨੇ ਇਹ ਕਿਹਾ ਹੈ ਵੀ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਵੀ ਤੂੰ ਬ੍ਰਹਮ ਗਿਆਨੀ ਹੈਗਾ, ਉਹ ਬੰਦਾ ਮੈਨੂੰ ਸਵਾਲ ਕਰ ਸਕਦਾ। ਤੇ ਫਿਰ ਇਹ ਅੱਗੇ ਜਾ ਕੇ ਖੋਲ੍ਹਿਆ ਗੁਰੂ ਪਾਤਸ਼ਾਹ ਨੇ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਜਾਂ ਇਹ ਕਹਿ ਲਓ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਬ੍ਰਹਮ ਗਿਆਨੀ ਹੈ ਨਾ, ਉਹ ਸਦਾ ਜੀ ਰਿਹਾ, ਉਹ ਮਰਦਾ ਨਹੀਂ। ਤੇ ਨਾਲ ਹੀ ਕਿਹਾ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਵੀ ਬ੍ਰਹਮ ਗਿਆਨੀ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਹੁਣ ਜਿਹੜਾ ਬੰਦਾ ਇੱਥੇ ਕੋਈ ਬੰਦਾ ਬ੍ਰਹਮ ਗਿਆਨੀ ਅਖਵਾ ਰਿਹਾ, ਉਹਨੂੰ ਸਵਾਲ ਕਰੀਏ ਵੀ ਤੂੰ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਬੰਦਾ ਮੰਨੂਗਾ ਵੀ ਮੈਂ ਸ੍ਰਿਸ਼ਟੀ ਪੈਦਾ ਕੀਤੀ ਹੈ? ਮੰਨ ਸਕਦਾ ਉਹ ਬੰਦਾ? ਮੰਨ ਲਓ ਗੱਲ, ਮੈਨੂੰ ਕਹਿਤਾ ਕਿਸੇ ਨੇ ਵੀ ਬੂਟਾ ਸਿੰਘ ਬ੍ਰਹਮ ਗਿਆਨੀ ਹੈ, ਮੈਂ ਹਉਮੈ ਚ ਕਹਿ ਦੂੰ ਹਾਂ ਮੈਂ ਬ੍ਰਹਮ ਗਿਆਨੀ ਹਾਂ। ਜੇ ਕੋਈ ਮੈਨੂੰ ਸਵਾਲ ਕਰੇ ਵੀ ਬੂਟਾ ਸਿੰਘ ਤੂੰ ਬ੍ਰਹਮ ਗਿਆਨੀ ਹੈ, ਕੀ ਮੈਂ ਇਹ ਕਹੂੰਗਾ ਵੀ ਮੈਂ ਸ੍ਰਿਸ਼ਟੀ ਪੈਦਾ ਕੀਤੀ ਹੈ? ਕੋਈ ਕਹਿ ਸਕਦਾ? ਇਹ ਜਿਹੜਾ ਪੁਜਾਰੀ ਲਾਣਾ ਨਾ, ਇਹਨਾਂ ਨੇ ਇਹ ਸ਼ਬਦ ਪੜ੍ਹ ਲਏ, ਸਮਝੇ ਨਹੀਂ, ਆਪਣੀ ਮਰਜ਼ੀ ਨਾਲ ਅਰਥ ਕਰਾ ਕੇ ਲੋਕਾਂ ਤੇ ਥੋਪ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੋੜ ਕੇ ਆਪਣੇ ਨਾਲ ਇਹਨਾਂ ਨੇ ਜੋੜ ਲਿਆ। ਇਹ ਸੱਚਾਈ ਹੈ। ਇੱਕ ਉਦਾਹਰਨ ਦੇਣੀ ਹੈ। ਇੱਕ ਮਾਂ ਇਹ ਕਹਿੰਦੀ ਹੈ ਕਿ ਮੇਰਾ ਪੁੱਤ, ਮੇਰਾ ਬੇਟਾ ਮੇਰੇ ਪਤੀ ਵਰਗਾ ਹੈ। ਜਿਹੜੀ ਮਾਂ ਨੇ ਆਪਣੇ ਕੁੱਖ ਤੋਂ ਆਪਣੇ ਪੁੱਤਰ ਨੂੰ, ਆਪਣੇ ਪੁੱਤ ਨੂੰ ਜਨਮ ਦਿੱਤਾ ਹੈ, ਉਹ ਇਹ ਕਹਿੰਦੀ ਹੈ, ਤੁਸੀਂ ਸੁਣੋਗੇ ਵੀ, ਕਿ ਮੇਰਾ ਪੁੱਤ ਮੇਰੇ ਪਤੀ ਵਰਗਾ ਹੈ, ਕਹਿੰਦੀ ਹੈ ਨਾ। ਪਰ ਜੇ ਸਵਾਲ ਕਰੀਏ ਵੀ ਜਿਹੜਾ ਤੇਰਾ ਪੁੱਤ ਤੇਰੇ ਪਤੀ ਵਰਗਾ ਹੈ, ਤੂੰ ਉਹਨੂੰ ਆਪਣਾ ਪਤੀ ਮੰਨ ਸਕਦੀ ਹੈ? ਉਹ ਕਹੂਗੀ ਨਹੀਂ, ਮੈਂ ਪਤੀ ਨਹੀਂ ਮੰਨ ਸਕਦੀ, ਮੇਰਾ ਪੁੱਤ ਮੇਰੇ ਪਤੀ ਵਰਗਾ। ਕਿਉਂ ਕਿਹਾ?
ਜਿਹੜੇ ਲੱਛਣ ਮੇਰੇ ਪਤੀ ਵਿੱਚ ਨੇ, ਉਹ ਲੱਛਣ ਮੇਰੇ ਪੁੱਤ ਵਿੱਚ ਨੇ। ਜਿੰਨੀ ਕੁ ਯੋਗਤਾ ਮੇਰੇ ਪਤੀ ਵਿੱਚ ਹੈ, ਉਨੀ ਯੋਗਤਾ ਮੇਰੇ ਪੁੱਤ ਵਿੱਚ ਹੈ। ਜਿੱਦਾਂ ਦਾ ਸੁਭਾਅ ਮੇਰੇ ਪਤੀ ਦਾ, ਉਦਾਂ ਦਾ ਸੁਭਾਅ ਮੇਰੇ ਪੁੱਤ ਦਾ। ਉਹ ਤਾਂ ਕਹਿ ਰਹੀ ਹੈ, ਉਹਨੇ ਇਹ ਕਿਹਾ ਕਿ ਮੇਰਾ ਪੁੱਤ ਮੇਰੇ ਪਤੀ ਵਰਗਾ ਹੈ। ਇਹ ਗੱਲ ਕਹੀ ਹੈ ਨਾ। ਹੁਣ ਜੇ ਆਪਾਂ ਸਵਾਲ ਕਰੀਏ ਵੀ ਜੇ ਤੇਰਾ ਪੁੱਤ ਤੇਰੇ ਪਤੀ ਵਰਗਾ ਹੈ ਤੇ ਤੂੰ ਆਪਣੇ ਪੁੱਤ ਨੂੰ ਪਤੀ ਮੰਨ ਲਵੇਂਗੀ? ਉਹ ਕਹੂ ਨਹੀਂ, ਪਤੀ ਨਹੀਂ ਮੰਨ ਸਕਦੀ, ਪਰ ਮੇਰਾ ਪੁੱਤ ਮੇਰੇ ਪਤੀ ਵਰਗਾ ਹੈ, ਇਹ ਕਹਿ ਦੋਗੇ। ਸਮਝਣਾ ਹੋਵੇ ਨਾ, ਜੇ ਕੋਈ ਰੱਬ ਨੂੰ ਮੰਨਦਾ ਹੈ, ਜੇ ਕਿਸੇ ਨੂੰ ਰੱਬ ਦੀ ਸਮਝ ਹੈ, ਗੁਰੂ ਪਾਤਸ਼ਾਹ ਕਹਿੰਦੇ ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਸ ਪਰਮਾਤਮਾ ਵਿੱਚ ਇੱਕ ਖੂਬੀ ਹੈ, ਉਹਦੇ ਵਿੱਚ ਇੱਕ ਗੁਣ ਹੈ, ਉਹਦੇ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਰੱਬ ਨੂੰ ਮੰਨਣ ਵਾਲਾ, ਰੱਬ ਨੂੰ ਸਮਝਣ ਵਾਲਾ ਰੱਬ ਦਾ ਰੂਪ ਹੋ ਸਕਦਾ ਹੈ, ਪਰ ਉਹ ਰੱਬ ਨਹੀਂ ਹੋ ਸਕਦਾ। ਇਹ ਕੌੜਾ ਸੱਚ ਹੈ ਜੇ ਅਸੀਂ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਹੁਣ ਜਿੰਨੇ ਵੀ ਡੇਰੇ ਨੇ ਨਾ, ਉਹ ਪੰਜਾਬ ਵਿੱਚ ਹੋਣ, ਪੂਰੇ ਭਾਰਤ ਵਿੱਚ ਹੋਣ, ਪੂਰੀ ਦੁਨੀਆ ਵਿੱਚ ਹੋਣ, ਇਹ ਰੱਬ ਦੇ ਸ਼ਰੀਕ ਨੇ ਔਰ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਨੇ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਲੋਕਾਂ ਨੂੰ ਤੋੜਿਆ, ਆਪਣੇ ਨਾਲ ਜੋੜਿਆ। ਤੋੜਿਆ ਕਿਉਂ? ਜਿਹੜਾ ਸੱਚ ਬਾਬੇ ਨਾਨਕ ਨੇ ਬੋਲਿਆ, ਉਹ ਸੱਚ ਤੋਂ ਇਹ ਲੋਕਾਂ ਨੂੰ ਦੂਰ ਰੱਖਣਾ ਚਾਹੁੰਦੇ ਆ। ਆਪਣੇ ਨਾਲ ਕਿਉਂ ਜੋੜਿਆ? ਆਪਣੇ ਨਾਲ ਜੋੜ ਕੇ ਪੂਜਾ ਕਰਾਉਣੀ ਹੈ ਤੇ ਗੋਲਕਾਂ ਭਰਨੀਆਂ। ਆ ਸ਼ੈਤਾਨੀ ਹੈ ਇਹਨਾਂ ਲੋਕਾਂ ਦੀ। ਤੇ ਇਸ ਕਰਕੇ ਮੈਂ ਅੱਜ ਦੀ ਗੱਲ ਤਾਂ ਕੀਤੀ ਹੈ ਵੀ ਜਿਹੜੇ ਸਾਡੀ ਕੌਮ ਦੇ ਵਿੱਚ 99% ਪ੍ਰਚਾਰਕ ਨੇ ਨਾ, ਉਹ ਰੋਟੀਆਂ ਕਾਰਣਿ ਪੂਰਹਿ ਤਾਲਿ ਦੀ ਅਵਸਥਾ ਜੀ ਰਹੇ ਨੇ। ਸੱਚ ਬੋਲਣ ਨਾ ਬੋਲਣ, ਉਹਨਾਂ ਨੂੰ ਕੋਈ ਮਤਲਬ ਨਹੀਂ। ਹਾਂ, ਉਹਨਾਂ ਨੂੰ ਇੰਨਾ ਕੁ ਅਨੁਭਵ ਹੋ ਗਿਆ ਵੀ ਜਿਹੜੇ ਸਾਨੂੰ ਸੁਣਨ ਵਾਲੇ ਨੇ ਨਾ, ਉਹ ਕੀ ਚਾਹੁੰਦੇ ਆ। ਅਨੁਭਵ ਉਹਨਾਂ ਨੂੰ ਇੰਨਾ ਕੁ ਹੋ ਗਿਆ ਵੀ ਮੂਹਰੇ ਜਿਹੜੇ ਬੈਠੇ ਨੇ ਉਹ ਕਿੰਨੇ ਕੱਟੜ ਨੇ, ਕਿੰਨੇ ਕੁ ਸਮਝ ਰੱਖਣ ਵਾਲੇ ਆ ਤੇ ਕਿੱਡੀ ਕੁ ਉਹਨਾਂ ਦੀ ਅਵਸਥਾ ਹੈ। ਇਹ ਉਹ ਅਨੁਭਵ ਕਰ ਗਏ, ਫਿਰ ਉਦਾਂ ਦੀ ਗੱਲਬਾਤ ਉਹ ਸੁਣਾਉਣਗੇ। ਇਹ ਸੱਚਾਈ ਹੈ। ਤੁਸੀਂ ਸ਼ਾਪਾਂ ਤੇ ਜਾਂਦੇ ਹੋ, ਜਿਹੜੇ ਸੇਲਜ਼ਮੈਨ ਨੇ ਨਾ, ਉਹ ਪੂਰੇ ਸੁਲਝੇ ਹੋਏ, ਉਹਨਾਂ ਦਾ ਸੁਭਾਅ ਮਿੱਠ ਬੋਲੜਾ, ਬੋਲਣ ਦੀ ਲਿਆਕਤ, ਤੇ ਜਦੋਂ ਗਾਹਕ ਚਲਾ ਗਿਆ ਤੇ ਉਹ ਆਪਣੀਆਂ ਗੱਲਾਂ ਬਾਤਾਂ ਦੇ ਨਾਲ ਗਾਹਕ ਨੂੰ ਹੱਲਣ ਨਹੀਂ ਦਿੰਦੇ।
ਕੁਛ ਨਾ ਕੁਛ ਉਹ ਵੇਚ ਦਿੰਦੇ ਨੇ। ਤੇ ਜਿਹੜਾ ਸ਼ਾਪ ਦਾ ਮਾਲਕ ਹੁੰਦਾ ਨਾ, ਉਹ ਇੱਕ ਪਾਸੇ ਆਰਾਮ ਨਾਲ ਬੈਠਾ ਹੁੰਦਾ ਗੱਲੇ ਤੇ, ਉਹਦੇ ਕੋਲੇ ਕੇਵਲ ਰਸੀਦ ਬੁੱਕ ਹੁੰਦੀ ਹੈ, ਬਿੱਲ ਬੁੱਕ ਹੁੰਦੀ ਹੈ, ਤੇ ਸੇਲਜ਼ਮੈਨ ਜਿਹੜੇ ਆ ਉਹ ਗੱਲਾਂ ਬਾਤਾਂ ਕਰਦੇ ਹੁੰਦੇ ਆ। ਜਾਣੀ ਕਿ ਆਹ ਢੰਗ ਇਹਨਾਂ ਕੋਲੇ ਆ ਗਿਆ ਵੀ ਸਾਡੇ ਮੂਹਰੇ ਸੁਣਨ ਵਾਲੇ ਕਿੱਦਾਂ ਦੇ ਬੈਠੇ ਨੇ, ਫਿਰ ਉਦਾਂ ਦੀਆਂ ਗੱਲਾਂ ਬਾਤਾਂ ਸੁਣਾ ਕੇ ਇਹ ਗੁੰਮਰਾਹ ਕਰਦੇ ਨੇ। ਤੇ ਲਾਸਟ ਵਿੱਚ ਕਹਿ ਦਿੰਦਾ ਵੀ ਜਿਹੜੇ ਸਾਡੀ ਕੌਮ ਦੇ ਪ੍ਰਚਾਰਕ ਨੇ ਨਾ, ਅੱਜ 99% ਉਹ ਨੇ ਜਿਹੜੇ ਕੇਵਲ ਰੋਟੀ ਤੱਕ ਸੀਮਤ ਨੇ, ਹੋਰ ਕੋਈ ਮਤਲਬ ਨਹੀਂ। ਤੇ ਮੈਂ ਲਾਸਟ ਵਿੱਚ ਇਹ ਗੱਲ ਕਹਾਂ, ਆ ਜਿਹੜੇ ਨਾਮ ਕਮਲ ਰਾਜੇ ਦੇ ਡੇਰੇ ਤੇ ਜਾ ਜਾ ਕੇ ਸਿਫਤਾਂ ਕਰ ਰਹੇ ਨੇ, ਪੂਛ ਮਾਰ ਰਹੇ ਨੇ, ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ, ਰੱਬ ਦੇ ਨਾਲ, ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਚਾਪਲੂਸ ਨੇ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।